ਹੈਲੋ ਦੋਸਤੋ, ਭਾਵ ਕਿ ਕਈ ਵਰ੍ਹੇ ਬੀਤ ਗਏ, ਪਰ ਮੇਰੇ ਲਈ ਅੱਜ ਵੀ ਸਭ ਕੁਝ ਉਵੇਂ ਹੀ ਆਬਾਦ ਏ। ਅੱਜ ਵੀ ਉਹ ਰਾਹ ਯਾਦ ਕਰਕੇ ਅੱਖਾਂ ਭਰ ਆਉਂਦੀਆਂ, ਜਿੱਥੇ ਇਸ਼ਕ ਨਾਂ ਦੀ ਬਲਾ ਨਾਲ ਮੁਲਾਕਾਤ ਸੀ। ਉਸਦੇ ਕਲਾਸ ਦੇ ਵਿੱਚ ਐਂਟਰ ਹੁੰਦਿਆਂ ਹੀ ਜਿਵੇਂ ਕਲਾਸ ਕੰਪਲੀਟ ਹੋ ਜਾਂਦੀ, ਸਾਰਿਆਂ ਨੇ ਬੜੀ ਗੌਰ ਦੇ ਨਾਲ ਤੱਕਣਾ, ਸਪੈਸ਼ਲੀ ਕੁੜੀਆਂ ਨੇ। ਤੇ ਫਿਰ ਅਸੀਂ ਇੱਕ ਦੂਜੇ ਵੱਲ ਕਿੰਨਾ ਚਿਰ ਇੱਦਾਂ ਹੀ ਦੇਖੀ ਜਾਣਾ, ਜਿਵੇਂ ਉੱਥੇ ਹੋਰ ਕੋਈ ਨਾ ਹੋਵੇ ਅਤੇ ਨਾ ਹੀ। ਉਹ ਪਲ ਸੱਚੀ ਬਹੁਤ ਕੀਮਤੀ ਸੀ। ਉਹ ਸ਼ਰੀਫ ਮੁੰਡਿਆਂ ਵਾਂਗ ਸੀ। ਟੀਚਰ ਵੀ ਉਸਦੀ ਤਾਰੀਫ ਕਰਦੇ ਸੀ। ਥੋੜ੍ਹੇ ਹੀ ਦਿਨਾਂ ਦੇ ਵਿੱਚ ਸਭ ਨੂੰ ਪਤਾ ਚੱਲ ਗਿਆ ਸੀ। ਫਿਰ ਇੱਕ ਦਿਨ ਉਸਨੇ ਆਪਣੇ ਫਰੈਂਡ ਦੇ ਹੱਥ ਲੈਟਰ ਭੇਜਿਆ ਤੇ ਮੈਂ ਫੜਨ ਤੋਂ ਇਨਕਾਰ ਕਰ ਦਿੱਤਾ। ਫਿਰ ਉਸਨੇ ਫੋਨ ਨੰਬਰ ਦਿੱਤਾ, ਮੈਂ ਫੜ ਲਿਆ ਤੇ ਨਾਲ ਹੀ ਕਹਿ ਵੀ ਦਿੱਤਾ ਕਿ ਅੱਜ ਮੈਂ ਕਾਲ ਕਰਾਂਗੀ। ਅੱਜ ਜਿੰਨੀ ਕਿ ਫਰੀਡਮ ਨਹੀਂ ਸੀ, ਉਦੋਂ ਘਰ ਲੈਂਡਲਾਈਨ ਫੋਨ ਤੋਂ ਕਾਲ ਕਰਨੀ ਬਹੁਤ ਔਖੀ ਹੁੰਦੀ ਸੀ। ਪਰ ਵਾਹਿਗੁਰੂ ਜੀ ਨੇ ਹਿੰਮਤ ਤੇ ਸਾਥ ਦਿੱਤਾ। ਫਸਟ ਰਿੰਗ ਤੋਂ ਹੀ ਪਿਆਰ ਨਾਲ ਹੈਲੋ ਦੀ ਆਵਾਜ਼ ਆਈ। ਕੁਝ ਕੁ ਸੈਕਿੰਡ ਬਾਅਦ ਬੜੀ ਹਿੰਮਤ ਕਰਕੇ ਆਨਸਰ ਕੀਤਾ ਤੇ ਨਾਲ ਹੀ ਕਹਿ ਦਿੱਤਾ, ਕਿਸੇ ਨੂੰ ਨਾ ਦੱਸਿਓ ਤੇ ਕਦੇ ਵੀ ਫੋਨ ਨਾ ਕਰਿਓ, ਜਦ ਟਾਈਮ ਮਿਲਿਆ ਮੈਂ ਖੁਦ ਫੋਨ ਕਰ ਲਵਾਂਗੀ। 5-7 ਮਿੰਟ ਦੀ ਗੱਲ ਤੋਂ ਬਾਅਦ ਫੋਨ ਕੱਟ ਦਿੱਤਾ। ਪਰ ਮੈਂ ਇੰਨਾ ਖੁਸ਼ ਪਹਿਲਾਂ ਕਦੀ ਨਹੀਂ ਹੋਈ ਸੀ। ਫਿਰ ਬਸ ਜ਼ਿਆਦਾ ਗੱਲਾਂ ਅੱਖਾਂ ਤੋਂ ਅੱਖਾਂ ਨਾਲ ਹੀ ਹੁੰਦੀਆਂ। ਕਦੀ-ਕਦੀ ਉਸਨੇ ਸਾਡੇ ਪਿੰਡ ਵਾਲੇ ਬੱਸ ਸਟਾਪ 'ਤੇ ਵੀ ਆ ਜਾਣਾ, ਜਦ ਮੈਂ ਕਾਲਜ ਜਾਣ ਲਈ ਬੱਸ ਦੀ ਵੇਟ ਕਰ ਰਹੀ ਹੁੰਦੀ। ਬੜੀ ਹੀ ਮੁਸ਼ਕਲ ਦੇ ਨਾਲ ਥੋੜ੍ਹਾ ਜਿਹਾ ਤੱਕਣਾ ਵੀ ਨਾਲ ਦੀਆਂ ਕੁੜੀਆਂ ਨੂੰ ਪਤਾ ਨਾ ਲੱਗ ਜਾਵੇ। ਮਹੀਨੇ ਦੇ ਵਿੱਚ ਤਿੰਨ ਚਾਰ ਵਾਰ ਫੋਨ 'ਤੇ ਹੀ ਗੱਲ ਹੋਣੀ, ਜਦ ਮੇਰੇ ਪੇਰੈਂਟਸ ਕਿਤੇ ਗਏ ਹੁੰਦੇ। ਮੈਂ ਬਹੁਤ ਖੁਸ਼ ਸੀ। ਇੱਦਾਂ ਲੱਗਦਾ ਸੀ ਵੀ ਸਾਰਾ ਕੁਝ ਪਰਫੈਕਟ ਹੈ। ਉਸਨੇ ਬਹੁਤ ਸਿਆਣੀਆਂ ਗੱਲਾਂ ਕਰਨੀਆਂ, ਪੇਰੈਂਟਸ ਦੀ ਵੀ ਫਿਕਰ ਕਰਨੀ। ਬਸ ਮੈਨੂੰ ਉਸ ਵਿੱਚ ਉਹ ਸਾਰੇ ਗੁਣ ਦਿਸੇ ਜੋ ਇੱਕ ਪਰਫੈਕਟ ਪਰਸਨ ਤੇ ਇੱਕ ਪਰਫੈਕਟ ਪਾਰਟਨਰ ਦੇ ਵਿੱਚ ਹੋਣੇ ਚਾਹੀਦੇ ਆ। ਫਿਰ ਕੀ, ਦਿਨ ਰਾਤ ਉਸਦੇ ਖਿਆਲਾਂ 'ਤੇ ਕੋਈ ਵੀ ਡਰ ਨਹੀਂ ਸੀ। ਉਹ ਵੀ ਗੱਲ ਕਰਨ ਨੂੰ ਕਾਹਲਾ ਰਹਿੰਦਾ। ਇੱਕ ਸਿਫਤ ਵੀ ਸੀ ਕਿ ਉਸਨੇ ਕਦੇ ਵੀ ਮਿਲਣ ਲਈ ਤੰਗ ਨਹੀਂ ਕੀਤਾ। ਮੈਂ ਮਿਸਡ ਕਾਲ ਕਰਨੀ ਤੇ ਉਸਨੇ 1-2 ਮਿੰਟ ਦੇ ਵਿੱਚ ਕਾਲ ਬੈਕ ਕਰ ਲੈਣੀ। ਮੈਂ ਤਾਂ ਪੂਰੀ ਤਰ੍ਹਾਂ ਉਸਦੇ ਵਿੱਚ ਗਵਾਚ ਗਈ ਸੀ, ਜਿਵੇਂ ਸਭ ਕੁਝ ਉਹੀ, ਨਹੀਂ ਤਾਂ ਕੋਈ ਵੀ ਨਹੀਂ। ਵਾਹਿਗੁਰੂ ਜੀ 'ਤੇ ਯਕੀਨ ਸੀ ਵੀ ਘਰ ਦੇ ਤਾਂ ਮੰਨ ਹੀ ਜਾਣਗੇ। ਇੱਕ ਦੋ ਫਰੈਂਡਸ ਨੂੰ ਵੀ ਪਤਾ ਸੀ। ਸਭ ਨੇ ਕਿਹਾ ਵੀ ਤੁਹਾਡੀ ਤਾਂ ਮੈਰਿਜ ਹੋ ਹੀ ਜਾਣੀ ਹੈ ਤੇ ਮੈਂ ਹੋਰ ਵੀ ਖੁਸ਼ ਹੋ ਜਾਣਾ। ਸਾਨੂੰ ਇੱਕ ਦੂਜੇ ਤੋਂ ਕੋਈ ਸ਼ਿਕਾਇਤ ਨਹੀਂ ਸੀ। ਬਹੁਤ ਸੋਹਣੇ ਦਿਨ ਲੰਘਦੇ ਰਹੇ ਸੀ।
ਆਲਮੋਸਟ ਆਫਟਰ ਇੱਕ ਸਾਲ ਕਲਾਸ ਦੇ ਵਿੱਚ ਕਿਸੇ ਨੇ ਦੱਸਿਆ ਵੀ ਦੀਪ ਦੀ ਮੈਰਿਜ ਹੋ ਗਈ ਤੇ ਮੈਂ ਹਾਸੇ ਦੇ ਵਿੱਚ ਟਾਲ ਦਿੱਤਾ, ਪਰ ਉਸਨੇ ਫੇਰ ਕਿਹਾ ਕਿ 2 ਦਿਨ ਪਹਿਲਾਂ ਹੀ ਉਸਦੀ ਮੈਰਿਜ ਹੋ ਗਈ। ਦਿਲ ਕਰੇ ਹੁਣ ਪੁੱਛਾਂ ਉਸ ਤੋਂ। ਮੈਂ ਕਾਹਲੀ ਨਾਲ ਘਰ ਆ ਕੇ ਫੋਨ ਲਾਇਆ। ਮੈਂ ਪੁੱਛਿਆ, ਉਹ ਮੰਨ ਗਿਆ ਤੇ ਮੈਂ ਫੋਨ ਕੱਟ ਕੇ ਭੱਜ ਕੇ ਵਾਸ਼ਰੂਮ ਦੇ ਵਿੱਚ ਵੜ ਗਈ। ਸ਼ਾਵਰ ਔਨ ਕਰਕੇ ਬਹੁਤ ਰੋਈ। ਉਸ ਦਿਨ ਪਹਿਲੀ ਵਾਰ ਮੇਰੇ ਅੰਦਰ ਕਿੰਨਾ ਹੀ ਕੁਝ ਇੱਕੋ ਵਾਰੀ ਟੁੱਟਿਆ ਸੀ। ਘਰ ਦੇ ਪੁੱਛਦੇ ਰਹੇ ਸੀ ਵੀ ਕੀ ਹੋਇਆ, ਪਰ ਕੀ ਦੱਸਦੀ ਉਹਨਾਂ ਨੂੰ। ਬਸ ਚੁੱਪ ਰਹੀ, ਕੋਈ ਬਹਾਨਾ ਬਣਾਇਆ ਤੇ ਕਾਲਜ ਵੀ ਨਾ ਗਈ। ਉਦੋਂ ਤੱਕ ਫਰੈਂਡ ਨੂੰ ਵੀ ਪਤਾ ਲੱਗ ਗਿਆ ਸੀ। ਮੈਨੂੰ ਕਾਲਸ ਆਉਣ ਲੱਗ ਗਈਆਂ। ਮੈਨੂੰ ਸਾਰਿਆਂ 'ਤੇ ਗੁੱਸਾ ਆ ਰਿਹਾ ਸੀ। ਮਰਨ ਨੂੰ ਵੀ ਜੀਅ ਕਰਦਾ ਸੀ। ਮੈਂ ਵੀ ਚਾਹੁੰਦੀ ਸੀ ਵੀ ਮੈਨੂੰ ਕੋਈ ਵੀ ਬੁਲਾਵੇ ਨਾ, ਪਰ ਸਾਰਿਆਂ ਕੋਲ ਬਹੁਤ ਸਵਾਲ ਸੀ ਤੇ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਘਰ ਵਾਲੇ ਫੋਨ 'ਤੇ ਬਲੈਂਕ ਕਾਲ ਵੀ ਆਉਣ ਰਹੀਆਂ ਸੀ। ਕੁਝ ਦਿਨਾਂ ਬਾਅਦ ਫਿਰ ਉਸੇ ਕੁੜੀ ਨੇ ਦੱਸਿਆ ਵੀ ਦੀਪ ਦੀ ਪੇਪਰ ਮੈਰਿਜ ਹੋਈ ਆ, ਮਤਲਬ ਰੀਅਲ ਮੈਰਿਜ, ਰੀਅਲ ਮੈਰਿਜ ਨਹੀਂ। ਇਹ ਸੁਣ ਕੇ ਫਰੈਂਡਸ ਨੂੰ ਮੈਨੂੰ ਖੁਸ਼ ਕਰਨ ਦੀ ਟਰਾਈ ਕਰ ਰਹੀਆਂ ਸੀ, ਪਰ ਮੇਰੇ ਲਈ ਇਹ ਨਿਊਜ਼ ਵੀ ਇੱਕ ਝਟਕੇ ਦੀ ਤਰ੍ਹਾਂ ਹੀ ਸੀ। ਕਾਫੀ ਸੋਚਣ ਤੋਂ ਬਾਅਦ ਮੌਕਾ ਮਿਲਦਿਆਂ ਹੀ ਮੈਂ ਕਾਲ ਕੀਤੀ। ਉਹ ਵਾਰ-ਵਾਰ ਸੌਰੀ ਬੋਲ ਰਿਹਾ ਸੀ ਤੇ thanks ਵੀ ਕਰ ਰਿਹਾ ਸੀ ਕਾਲ ਕਰਨ ਦੇ ਲਈ। ਕਿੰਨਾ ਹੀ ਕੁਝ ਬੋਲਣ ਤੋਂ ਬਾਅਦ ਉਸਨੇ ਦੱਸਿਆ, ਜਿਸ ਦੀ ਮੈਂ ਵੇਟ ਕਰ ਰਹੀ ਸੀ, ਕਿ ਉਸਦੀ ਕੰਟਰੈਕਟ ਮੈਰਿਜ ਹੈ। ਉਸਨੇ ਦੱਸਿਆ ਵੀ ਉਸਦੇ ਪਾਪਾ ਸਟ੍ਰਿਕਟ ਹੈ, ਉਹ ਉਹਨਾਂ ਨੂੰ ਉਸਦੀ ਸਿਸਟਰ ਕੋਲ USA ਭੇਜਣਾ ਚਾਹੁੰਦੇ ਆ। ਫਿਰ ਮੈਂ ਰੋਈ ਤੇ ਕਿੰਨਾ ਹੀ ਕੁਝ ਆਪਣੇ ਆਪ ਹੀ ਬੋਲਿਆ ਗਿਆ, ਜੋ ਸ਼ਾਇਦ ਪਹਿਲਾਂ ਕਦੀ ਨਹੀਂ ਸੀ ਬੋਲਿਆ। ਮੇਰੇ ਪਿਆਰ ਦਾ ਇਜ਼ਹਾਰ ਸੁਣ ਕੇ ਉਹ ਵੀ ਰੋ ਪਿਆ ਤੇ ਮੈਨੂੰ ਸਮਝਾਉਣ ਲੱਗਾ ਕਿ ਸ਼ਾਇਦ ਪੇਰੈਂਟਸ ਤੇ ਇੱਜ਼ਤ ਦਾ ਖਿਆਲ ਰੱਖਣਾ ਏ, ਪੜ੍ਹਾਈ ਪੂਰੀ ਕਰਨੀ ਹੈ। ਹੱਸਦਿਆਂ ਰੋਂਦਿਆਂ 2-3 ਮਹੀਨੇ ਲੰਘੇ ਤੇ ਉਸਦੇ ਜਹਾਜ਼ ਚੜ੍ਹਨ ਦਾ ਦਿਨ ਵੀ ਆ ਗਿਆ। ਅਸੀਂ ਦੋਵੇਂ ਰੋ ਰਹੇ ਸੀ ਤੇ ਇੱਕ ਦੂਜੇ ਨੂੰ ਫੋਨ ਰੱਖਣ ਲਈ ਵੀ ਕਹਿ ਰਹੇ ਸੀ। ਫਿਰ ਮੈਨੂੰ ਕਿਸੇ ਦੀ ਆਵਾਜ਼ ਸੁਣੀ, ਕੋਈ ਉਸ ਨੂੰ ਬੁਲਾ ਰਿਹਾ ਸੀ ਸ਼ਾਇਦ, ਤੇ ਮੈਂ ਆਪਣਾ ਖਿਆਲ ਰੱਖਿਓ ਕਹਿ ਕੇ ਫੋਨ ਰੱਖ ਦਿੱਤਾ। ਵਾਸ਼ਰੂਮ ਦੇ ਵਿੱਚ ਜਾ ਕੇ ਰੱਜ ਕੇ ਰੋਈ। ਲੱਗਦਾ ਸੀ ਜਿਵੇਂ ਸਭ ਕੁਝ ਖਤਮ ਹੋ ਗਿਆ ਹੋਵੇ। ਉਹ ਬਹੁਤ ਦੂਰ ਜਾ ਰਿਹਾ ਸੀ, ਸ਼ਾਇਦ ਹਮੇਸ਼ਾ ਲਈ। ਉਸ ਦਿਨ ਤੋਂ ਫਿਰ ਵਾਸ਼ਰੂਮ ਨਾਲ ਪੱਕੀ ਯਾਰੀ ਪੈ ਗਈ ਸੀ, ਸਾਂਝ ਪੈ ਗਈ ਸੀ। ਜਦ ਵੀ ਰੋਣਾ ਹੁੰਦਾ, ਸ਼ਾਵਰ ਔਨ ਕਰਨਾ ਤੇ ਰੱਜ ਕੇ ਮਨ ਹੌਲਾ ਕਰ ਲੈਣਾ। ਕਾਫੀ ਦਿਨ ਹੋ ਗਏ ਸੀ, ਉਸਦਾ ਕੋਈ ਫੋਨ ਨਾ ਆਇਆ।
ਕੁਝ ਵੀ ਚੰਗਾ ਨਾ ਲੱਗਣਾ। ਫਰੈਂਡ ਵੀ ਪੁੱਛਦੀਆਂ ਤਾਂ ਜਵਾਬ ਦੇਣ ਨੂੰ ਦਿਲ ਨਾ ਕਰਨਾ। ਫਿਰ ਇੱਕ ਮਹੀਨੇ ਬਾਅਦ ਕਾਲ ਆਈ, ਹਾਲ ਚਾਲ ਪੁੱਛਿਆ, ਉਹ ਵੀ ਖੁਸ਼ ਨਹੀਂ ਸੀ ਲੱਗ ਰਿਹਾ। ਮੇਰੇ ਘਰ ਦੇ ਕੋਲ ਹੋਣ ਕਰਕੇ ਜ਼ਿਆਦਾ ਗੱਲ ਨਾ ਹੋਈ, ਪਰ ਚਲੋ ਫੋਨ ਆਇਆ ਤਾਂ ਦਿਲ ਨੂੰ ਥੋੜ੍ਹਾ ਜਿਹਾ ਤਸੱਲੀ ਹੋ ਗਈ। ਫਿਰ 2-3 ਮਹੀਨੇ ਬਾਅਦ ਫੋਨ ਆਉਣਾ, ਕਦੀ ਕੋਈ ਕੋਲ ਹੋਣ ਕਰਕੇ ਮੇਰੇ ਤੋਂ ਗੱਲ ਹੀ ਨਾ ਹੋਣੀ। ਮੈਂ ਕਈ ਕਈ ਦਿਨ ਕਾਲ ਦੀ ਵੇਟ ਕਰਦੀ, ਪਰ ਲਾਈਫ ਵਿੱਚ ਉਦਾਸੀ ਛਾ ਗਈ ਤੇ ਖੁਸ਼ੀਆਂ ਕਿਤੇ ਦੂਰ ਦੂਰ ਨਜ਼ਰ ਨਹੀਂ ਆ ਰਹੀਆਂ ਸੀ। ਫਿਰ ਇੱਕ ਵਾਰ ਉਸਨੇ ਕਿਹਾ ਕਿ ਤੈਨੂੰ ਮੋਬਾਈਲ ਫੋਨ ਭੇਜ ਦਿੰਦਾ, ਪਰ ਮੈਂ ਨਾਂਹ ਕਰਤੀ ਕਿਉਂਕਿ ਪੇਰੈਂਟਸ ਤੋਂ ਛੁਪਾ ਕੇ ਰੱਖਣਾ ਬਹੁਤ ਹੀ ਔਖਾ ਸੀ। ਨਾਲੇ ਉਹ ਆਪ ਹੀ ਤਾਂ ਕਹਿੰਦਾ ਸੀ ਵੀ ਪੇਰੈਂਟਸ ਨੂੰ ਨੀਚਾ ਦਿਖਾਉਣ ਵਾਲਾ ਕੋਈ ਵੀ ਕੰਮ ਨਹੀਂ ਕਰਨਾ। 5-6 ਮਹੀਨੇ ਬਾਅਦ ਇੱਕ ਸਵੇਰੇ ਮੈਂ ਕਾਲਜ ਜਾਣ ਲਈ ਰੈਡੀ ਹੋ ਰਹੀ ਸੀ ਕਿ ਫੋਨ ਆਇਆ। ਹੈਲੋ ਕਹਿਣ ਤੋਂ ਅੱਗੋਂ ਦੀਪ ਬੋਲਿਆ, ਪੁੱਛਣ ਲੱਗਾ, ਕਾਲਜ ਜਾਣਾ? ਮੈਂ ਹਾਂ ਜਾਵਾਂ, ਦੇਖਣ ਆਵਾਂ? ਮੈਂ ਬਹੁਤ ਖੁਸ਼ ਤੇ ਹੈਰਾਨ ਵੀ ਸੀ। ਐਕਚੁਅਲੀ ਉਹ ਪੰਜਾਬ ਆਇਆ ਹੋਇਆ ਸੀ ਕਿਉਂਕਿ ਉਸਦੇ ਪਾਪਾ ਦੀ ਡੈਥ ਹੋ ਗਈ ਸੀ। ਉਹ ਪਹਿਲਾਂ ਵਾਂਗ ਹੀ ਮੋਟਰਸਾਈਕਲ 'ਤੇ ਆਇਆ ਸੀ ਤੇ ਇੱਕ ਸਕੂਨ ਦੇਣ ਵਾਲੀ ਝਲਕ ਨਸੀਬ ਹੋਈ, ਪਰ ਉਹ ਪਹਿਲਾਂ ਨਾਲੋਂ ਵੀ ਬਹੁਤ ਸੋਹਣਾ ਲੱਗ ਰਿਹਾ ਸੀ। ਫਿਰ ਕਈ ਦਿਨ ਉਸ ਨਾਲ ਰੱਜ ਕੇ ਗੱਲਾਂ ਵੀ ਹੋਈਆਂ। ਮੈਨੂੰ ਫੀਲ ਹੋਇਆ ਵੀ ਉਹ ਵੀ ਖੁਸ਼ ਤਾਂ ਨਹੀਂ ਹੈ ਤੇ ਫਿਰ ਉਸਦਾ ਬੈਕ ਮੁੜਨ ਦਾ, ਜਾਣ ਦਾ ਦਿਨ ਵੀ ਆ ਗਿਆ। ਮਨ ਵਿੱਚ ਬਹੁਤ ਸਵਾਲ ਸੀ ਜੋ ਮੈਂ ਪੁੱਛਣਾ ਚਾਹੁੰਦੀ ਸੀ, ਪਰ ਹਿੰਮਤ ਨਾ ਹੋਈ ਤੇ ਉਹ ਚਲਾ ਗਿਆ। ਇਸ ਵਾਰ ਤਾਂ ਹਾਲ ਪਹਿਲਾਂ ਨਾਲੋਂ ਵੀ ਬੁਰਾ ਸੀ। ਰੋਂਦੀ ਰਹਿੰਦੀ ਸੀ, ਕਿਸੇ ਨਾਲ ਗੱਲ ਕਰਨ ਨੂੰ ਜੀਅ ਨਹੀਂ ਸੀ ਕਰਦਾ। ਸਹੇਲੀਆਂ ਪੁੱਛਦੀਆਂ ਵੀ, ਮੈਰਿਜ ਬਾਰੇ ਪੁੱਛਿਆ ਉਸ ਤੋਂ, ਪਰ ਕੀ ਪੁੱਛਦੀ, ਨਾ ਸੁਣਨ ਤੋਂ ਡਰ ਕਾਰਨ ਹਿੰਮਤ ਨਹੀਂ ਹੋਈ। ਮੇਰੀ ਲਾਈਫ 'ਚ ਰੋਣੇ ਧੋਣੇ ਸਟਾਰਟ ਹੋ ਗਏ ਸੀ। ਮਿਲਣ ਤੋਂ ਪਹਿਲਾਂ ਹੀ ਅਸੀਂ ਸਦਾ ਲਈ ਵਿਛੜ ਗਏ ਸੀ। ਹੁਣ ਉਸ ਦਾ ਫੋਨ 4-5 ਮਹੀਨਿਆਂ ਬਾਅਦ ਹੀ ਆਉਂਦਾ। ਕਦੀ ਮੇਰੇ ਤੋਂ ਖੁੱਲ੍ਹ ਕੇ ਗੱਲ ਨਾ ਹੁੰਦੀ ਤੇ ਕਦੀ ਉਹ ਬਿਜ਼ੀ ਕਹਿ ਕੇ ਕੱਟ ਦਿੰਦਾ। ਕਦੀ ਦਿਲ ਕਰਦਾ ਵੀ ਪੁੱਛਾਂਗੀ ਉਸ ਤੋਂ ਕਿ ਜਿਵੇਂ ਮੈਂ ਤੜਫ ਰਹੀ ਹਾਂ, ਉਹ ਵੀ ਕੁਝ ਫੀਲ ਕਰਦਾ ਕਿ ਨਹੀਂ। ਪਰ ਮੇਰੇ ਸਾਰੇ ਸਵਾਲਾਂ ਦੇ ਜਵਾਬ ਟਾਈਮ ਨਾਲ ਆਪੇ ਹੀ ਮਿਲ ਗਏ। ਫਿਰ ਇੱਕ ਵਾਰ ਮੈਂ ਉਹ ਬਹੁਤ ਬਿਮਾਰ ਹੋ ਗਈ। ਮੇਰੇ ਪੇਰੈਂਟਸ ਵੀ ਕਾਫੀ ਪਰੇਸ਼ਾਨ ਸੀ। ਦਿਲ ਕਰਦਾ ਵੀ ਇਹਨਾਂ ਨੂੰ ਹੁਣ ਦੁਖੀ ਤਾਂ ਕੀਤਾ ਹੀ ਹੈ, ਮਰ ਹੀ ਜਾਵਾਂ, ਪਰ ਜੀਣਾ ਮਰਨਾ ਤਾਂ ਸਭ ਵਾਹਿਗੁਰੂ ਦੇ ਹੱਥ ਵਿੱਚ ਹੈ।
ਹੁਣ ਉਸਦਾ ਫੋਨ ਪੂਰੇ ਸਾਲ ਤੋਂ ਆਇਆ ਸੀ ਮੇਰੇ ਬਰਥਡੇ ਵਾਲੇ ਦਿਨ। ਮੈਂ ਖੁਸ਼ ਸੀ। ਮੈਂ ਹਿੰਮਤ ਜਿਹੀ ਕਰਕੇ ਪੁੱਛਿਆ, ਡਿਵੋਰਸ ਕਦ ਤੱਕ ਹੋਣਾ? ਤਾਂ ਉਸਨੇ ਲੰਮਾ ਜਿਹਾ ਹੋਂਕਾ ਭਰ ਕੇ ਟਾਲ ਦਿੱਤਾ। 2 ਸਾਲ ਹੋਰ ਲੰਘ ਗਏ, ਮੇਰੀ MA ਵੀ ਕੰਪਲੀਟ ਹੋ ਗਈ ਤੇ ਮੈਂ ਆਈਲੈਟਸ ਕਰਨ ਲੱਗ ਗਈ। ਉਸਦਾ ਫੋਨ ਆਇਆ, ਮੈਂ ਦੱਸਿਆ ਤੇ ਰਿਕੁਐਸਟ ਵੀ ਕੀਤੀ ਕਿ ਹੁਣ ਦੱਸੋ ਕੁਝ, ਨਹੀਂ ਤਾਂ ਬੈਂਡ ਆਉਣ 'ਤੇ ਮੇਰੀ ਮੈਰਿਜ ਕਰ ਦੇਣਗੇ। ਤਾਂ ਫਸ ਗਿਆ ਮੈਂ ਯਾਰ ਇੱਥੇ। ਫਿਰ ਜਦ ਉਸਦਾ ਫੋਨ ਆਇਆ, ਮੈਂ ਦੱਸਿਆ ਵੀ ਮੈਂ ਬੈਂਡ ਆ ਗਏ ਨੇ ਮੇਰੇ, ਪਰ ਉਸਨੇ ਕੁਝ ਕਲੀਅਰ ਨਾ ਕੀਤਾ। 2 ਸਾਲ ਬਾਅਦ ਫਿਰ ਫੋਨ ਆਇਆ, ਮੈਂ ਦੱਸਿਆ ਵੀ ਘਰ ਦੇ ਮੁੰਡਾ ਲੱਭ ਰਹੇ ਆ ਮੇਰੇ ਲਈ, ਪਰ ਉਹ ਚੁੱਪ ਸੀ। ਤਾਂ ਮੈਂ ਸਮਝ ਗਈ ਵੀ ਉਹ ਨਹੀਂ ਚਾਹੁੰਦਾ ਕਿ ਮੈਂ ਉਸਦੀ ਹੋਰ ਵੇਟ ਕਰਾਂ। ਹੁਣ ਕੋਈ ਹੋਪ ਨਹੀਂ ਸੀ ਤੇ ਨਾ ਹੀ ਕੋਈ ਰਾਹ। ਪੇਰੈਂਟਸ ਦੀਆਂ ਮਿੰਨਤਾਂ ਕੀਤੀਆਂ ਵੀ ਇਕੱਲੀ ਨੂੰ ਭੇਜ ਦੇਵੋ, ਪਰ ਮੈਂ ਪੂਰੀ ਤਰ੍ਹਾਂ ਹਾਰ ਗਈ ਸੀ। ਭਾਵੇਂ ਬਾਹਰੋਂ ਪੂਰੀ ਸ਼ਾਂਤ ਸੀ ਮੈਂ, ਪਰ ਅੰਦਰੋਂ ਬਹੁਤ ਸ਼ੋਰ ਸੀ ਮੇਰੇ, ਜੋ ਕਿਸੇ ਨੂੰ ਨਹੀਂ ਸੁਣ ਰਿਹਾ ਸੀ। ਸੋਚਦੀ ਸੀ ਉਸਦੀ ਥਾਂ ਕੋਈ ਹੋਰ ਕਿਵੇਂ ਨਹੀਂ ਕਰ ਸਕਦੀ, ਮੈਂ ਕਿੱਥੋਂ ਲਿਆਵਾਂਗੀ ਇੰਨੀ ਹਿੰਮਤ? ਪਰ ਹੁੰਦਾ ਸਭ ਕੁਝ ਉਵੇਂ ਹੀ ਹੈ ਜੋ ਵਾਹਿਗੁਰੂ ਨੇ ਲਿਖਿਆ ਹੁੰਦਾ। ਮੈਰਿਜ ਹੋ ਗਈ ਮੇਰੀ ਤੇ ਵਾਹਿਗੁਰੂ ਨੇ ਔਕਾਤ ਨਾਲੋਂ ਵੱਧ ਖੁਸ਼ੀਆਂ ਵੀ ਬਖਸ਼ੀਆਂ, ਪਰ ਸਭ ਦੀਪ ਤੋਂ ਬਿਨਾਂ। ਫਰੈਂਡਸ ਦੇ ਸਮਝਾਉਣ 'ਤੇ ਦਿਲ 'ਤੇ ਪੱਥਰ ਰੱਖਿਆ ਤੇ ਆਪਣੇ ਆਪ ਨੂੰ ਬਿਜ਼ੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। 4-5 ਮਹੀਨਿਆਂ ਬਾਅਦ ਮੈਂ ਆਪਣੇ ਹਸਬੈਂਡ ਦੇ ਨਾਲ ਕੈਨੇਡਾ ਆ ਗਈ। ਖੁਸ਼ ਤੇ ਬਿਜ਼ੀ ਹੋਣ ਦੀ ਪੂਰੀ ਟਰਾਈ ਕਰਦੀ, ਪਰ ਦਿਲ ਮੰਨਦਾ ਹੀ ਨਹੀਂ ਸੀ। ਭਰੀਆਂ ਮਹਿਫਲਾਂ ਦੇ ਵਿੱਚ ਵੀ ਉਸਦੀ ਕਮੀ ਮਹਿਸੂਸ ਹੁੰਦੀ। ਫਿਰ ਮੈਂ ਰੋਜ਼ ਪਾਠ ਕਰਨਾ ਸ਼ੁਰੂ ਕੀਤਾ ਕਿ ਮਨ ਨੂੰ ਸ਼ਾਂਤੀ ਰਹੇ। ਜ਼ਿੰਦਗੀ ਲੰਘਦੀ ਗਈ, ਪਰ ਲੱਖ ਕੋਸ਼ਿਸ਼ ਦੇ ਬਾਵਜੂਦ ਨਫ਼ਰਤ ਤਾਂ ਗੱਲ ਦੂਰ, ਉਸਨੂੰ ਭੁਲਾ ਵੀ ਨਾ ਸਕੀ। 3 ਸਾਲ ਬਾਅਦ ਮੈਂ ਫੇਸਬੁੱਕ 'ਤੇ ਫਿਰ ਲੱਭ ਲਿਆ ਉਸਨੂੰ। ਫਰੈਂਡ ਰਿਕੁਐਸਟ ਐਕਸੈਪਟ ਕਰ ਨਾਲ ਦੀ ਨਾਲ ਮੈਸੇਜ ਆਉਣ ਲੱਗੇ। ਮੈਂ ਚਿਰਾਂ ਪਿੱਛੋਂ ਬਹੁਤ ਖੁਸ਼ ਹੋਈ, ਜਿਵੇਂ ਕਿਸੇ ਪਿਆਸੇ ਨੂੰ ਮਸਾਂ ਹੀ ਪਾਣੀ ਮਿਲਿਆ ਹੋਵੇ। ਮੈਂ ਕੋਈ ਗੁੱਸਾ ਗਿਲਾ ਨਾ ਦਿਖਾਇਆ, ਸਗੋਂ ਵਧੀਆ ਗੱਲ ਹੋਈ। ਫੈਮਲੀਜ਼ ਦਾ ਹਾਲ ਚਾਲ ਵੀ ਪੁੱਛਿਆ। ਫਿਰ ਕਹਿੰਦਾ, ਮੈਂ ਤਾਂ ਤੇਰੇ ਲਈ ਬਹੁਤ ਖੁਸ਼ ਹਾਂ ਵੀ ਤੂੰ ਆਪਣੀ ਲਾਈਫ ਵਿੱਚ ਸੈੱਟ ਹੋ ਗਈ। ਥੋੜ੍ਹੇ ਦਿਨ ਗੱਲ ਹੁੰਦੀ ਰਹੀ ਤੇ ਫਿਰ ਮੈਂ ਮਨ੍ਹਾ ਕਰ ਦਿੱਤਾ। ਰੀਜ਼ਨ ਪੁੱਛਣ 'ਤੇ ਮੈਂ ਦੱਸ ਵੀ ਦਿੱਤਾ, ਮੈਂ ਦੂਜੀ ਔਰਤ ਨਹੀਂ ਅਖਵਾਉਣਾ, ਤੇ ਉਹ ਹੱਸ ਕੇ ਕਹਿਣ ਲੱਗਾ, ਤੂੰ ਤਾਂ ਪਹਿਲੀ ਐਂ, ਮੈਨੂੰ ਆਹੀ ਸੋਚ ਕੇ ਹਿੰਮਤ ਮਿਲਦੀ ਐ ਵੀ ਤੂੰ ਜਿੱਥੇ ਵੀ ਐਂ, ਜਿੰਨੀ ਵੀ ਮੇਰੀ ਏਂ, ਹੋਰ ਕਿਸੇ ਦੀ ਹੀ ਨਹੀਂ ਹੋ ਸਕਦੀ। ਪਰ ਕਾਫੀ ਸਮਝਾਉਣ ਤੇ ਬਾਅਦ ਮੈਂ ਰਿਕੁਐਸਟ ਕੀਤੀ ਕਿ ਆਪਣਾ ਫੋਨ ਨੰਬਰ ਚੇਂਜ ਕਰ ਲਵੋ, ਕਿਉਂਕਿ ਮੈਂ ਫਿਰ ਤੋਂ ਕਮਜ਼ੋਰ ਨਹੀਂ ਬਣਨਾ ਚਾਹੁੰਦੀ। ਫਿਰ ਅਸੀਂ ਡਿਸਾਈਡ ਕੀਤਾ ਵੀ ਫੋਨ ਨਹੀਂ ਕਰਨਾ, ਪਰ ਈਮੇਲ ਕਰ ਲਿਆ ਕਰਾਂਗੇ। ਬਟ ਪ੍ਰੋਮਿਸ ਵੀ ਕੀਤਾ, ਜੇ ਦਿਲ ਕਰੇਗਾ ਤਾਂ ਫੋਨ ਵੀ ਕਰ ਸਕਦੇ ਹਾਂ ਕੁਝ ਦਿਨਾਂ ਦੇ ਲਈ। ਹੁਣ ਅਸੀਂ 1-2 ਸਾਲ ਬਾਅਦ ਗੱਲ ਕਰ ਲੈਂਦੇ ਹਾਂ। ਪਰ ਉਸਦੀ ਉਹ ਗੱਲ ਬਿਲਕੁਲ ਸਹੀ ਹੈ, ਮੇਰੀ ਰੂਹ ਵਿੱਚ ਬਸ ਉਹੀ ਹੈ ਤੇ ਜਿੱਥੇ ਉਹ ਹੈ, ਉੱਥੇ ਹੋਰ ਕੋਈ ਨਹੀਂ ਹੈ, ਨਹੀਂ ਆ ਸਕਦਾ। ਬਹੁਤ ਵਾਰੀ ਸੁਣਿਆ ਵੀ। ਫੋਰਨ ਕੰਟਰੀਆਂ ਵਿੱਚ ਆ ਕੇ ਬੰਦਾ ਬਹੁਤ ਬਿਜ਼ੀ ਹੋ ਜਾਂਦਾ ਤੇ ਭੁੱਲ ਜਾਂਦਾ। ਪਰ ਮੈਂ ਵੀ ਸਟੱਡੀ ਵੀ ਕੀਤੀ ਐਂਡ ਜੋਬ, ਬੱਚੇ, ਬਿਜ਼ੀ ਹਾਂ, ਪਰ ਉਹ ਨਹੀਂ ਭੁੱਲਿਆ। ਅੱਜ ਵੀ ਅਰਦਾਸ ਦੇ ਵਿੱਚ ਉਸਦੀ ਫੈਮਿਲੀ ਦੀ ਖੁਸ਼ੀ ਮੰਗਦੀ ਹਾਂ। 14 ਸਾਲ ਹੋ ਗਏ, ਪਰ ਕੋਈ ਵੀ ਅਜਿਹਾ ਦਿਨ ਰਾਤ ਨਹੀਂ ਜਦ ਉਸਦਾ ਖਿਆਲ ਨਾ ਆਇਆ ਹੋਵੇ। ਅੱਜ ਵੀ ਕਈ ਵਾਰ ਪਾਠ ਕਰਦੀ ਕਰਦੀ ਨੂੰ ਉਸਦਾ ਖਿਆਲ ਆ ਜਾਂਦਾ ਤੇ ਰੋਣ ਲੈਂਦੀ ਹਾਂ। ਉਸਦੀਆਂ ਗੱਲਾਂ ਵਾਹਿਗੁਰੂ ਨਾਲ ਅਕਸਰ ਕਰਦੀ ਰਹਿੰਦੀ ਹਾਂ। ਹਰ ਰੋਜ਼ ਵਾਹਿਗੁਰੂ ਜੀ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਸਬਰ ਦਿੱਤਾ ਤੇ ਮੇਰੇ ਔਖੇ ਟਾਈਮ ਦੇ ਵਿੱਚ ਮੈਨੂੰ ਸੰਭਾਲ ਲਿਆ।